ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਇੱਥੇ ਪਹੁੰਚੇ ਹਾਂ ਹਜ਼ੂਰ ਸਾਹਿਬ ਦੀ ਧਰਤੀ ਤੇ। ਇੱਥੇ ਹੋਲੇ ਮਹੱਲੇ ਦਾ ਪਰਵ ਹੈ। ਸੰਗਤਾਂ ਦੂਰੋਂ ਦੂਰੋਂ ਦਰਸ਼ਨ ਕਰਨ ਲਈ ਆਈਆਂ ਨੇ। khalsa aid ਜਿਵੇਂ ਕਿ ਹਰ ਪਰਵ ਦੇ ਉੱਪਰ ਅਲੱਗ-ਅਲੱਗ ਜਗ੍ਹਾ ਤੇ ਸੇਵਾਵਾਂ ਦਿੰਦੀ ਹੈ, ਇਸੇ ਤਰ੍ਹਾਂ ਇੱਥੇ ਵੀ ਕਈ ਸਾਲਾਂ ਤੋਂ ਜਲ ਸੇਵਾ ਮੁਹੱਈਆ ਕਰਾ ਰਹੀ ਹੈ ਸੰਗਤਾਂ ਨੂੰ। ਮਹਾਰਾਸ਼ਟਰ ਦਾ ਇਸ ਸਮੇਂ ਦਾ ਮੌਸਮ ਕਾਫੀ ਗਰਮ ਹੈ। ਸੰਗਤਾਂ ਪਿਆਸ ਨਾਲ ਇੱਧਰ ਉੱਧਰ ਪਾਣੀ ਦੀ ਭਾਲ ਕਰਦੀਆਂ ਨੇ। ਇੱਥੇ ਹਜ਼ੂਰ ਸਾਹਿਬ ਵਿਖੇ ਦੋ ਜਗ੍ਹਾ ਦੇ ਉੱਤੇ khalsa aid ਵੱਲੋਂ ਸਟਾਲ ਲਗਾਏ ਗਏ ਨੇ। ਸੱਚਖੰਡ ਗੁਰਦੁਆਰਾ ਸਾਹਿਬ ਦੇ ਮੇਨ ਗੇਟ ਦੇ ਉੱਪਰ ਇੱਕ ਸਟਾਲ ਲਗਾਇਆ ਗਿਆ ਜਲ ਸੇਵਾ ਦਾ ਔਰ ਦੂਸਰਾ ਗੁਰਦੁਆਰਾ langar ਸਾਹਿਬ ਦੇ ਨਜ਼ਦੀਕ ਲਗਾਇਆ ਗਿਆ। ਇਸ ਦੇ ਨਾਲ ਨਾਲ ਲੋਕ ਅਵੇਅਰਨੈਸ ਕੈਂਪ ਵੀ ਲਗਾਇਆ ਗਿਆ ਦੋਨੋਂ ਜਗ੍ਹਾ। ਇਹ ਸੇਵਾਵਾਂ khalsa aid ਦੇ ਵਲੰਟੀਅਰ ਨਾਲ ਪੂਰੇ ਜ਼ੋਰ ਸ਼ੋਰ ਨਾਲ ਨਿਭਾ ਰਹੇ ਨੇ।